ਸਰ, ਅੱਜ ਜਿਹੜੀ ਅੱਜ ਉਪਰਾਲਾ ਹੈ ਜੀ ਸੈਂਟਰ ਰੇਲਵੇ ਨੇ ਜੋ ਕੀਤਾ ਹੈ, ਮੋਦੀ ਸਾਹਿਬ ਨੇ ਔਰ ਰੇਲਵੇ ਅਸ਼ਵਨੀ ਵੈਸ਼ਨਵ ਜੀ ਨੇ, ਮੈਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦਾ, ਇੱਕ ਤਾਂ welcome ਕਰਦਾ।
बहुत बहुत धन्यवाद सर। इसी के साथ मैं आप सभी से गुजारिश करूंगा कि अपने अपने स्थानों से एक बार खड़े होकर वंदे मातरम का एक नारा लगाएं
ਜਿਹੜੀ ਆਹ ਟ੍ਰੇਨ ਚਲਾਈ ਹੈ ਪਟਿਆਲੇ ਵਾਸਤੇ, ਬਹੁਤ ਵਧੀਆ ਕੀਤਾ ਹੈ।
और सभी गणमान्य व्यक्तियों का धन्यवाद करना चाहूंगा कि उन्होंने यहाँ पर आकर पटियाला के बारे में इतनी जानकारी दी और
ਔਰ ਅੱਗੇ ਵੀ ਮੈਂ ਉਮੀਦ ਰੱਖਦਾ ਵੀ ਹੋਰ ਨਵੀਆਂ ਟ੍ਰੇਨਾਂ ਪਟਿਆਲੇ ਸ਼ਹਿਰ ਨੂੰ ਮਿਲ ਜਾਣਗੀਆਂ ਔਰ ਜੋ ਵਪਾਰੀਆਂ ਨੂੰ ਵੀ ਫਾਇਦਾ ਹੋਏਗਾ, ਸਾਰੇ ਸ਼ਹਿਰ ਨੂੰ ਫਾਇਦਾ ਹੋਏਗਾ ਪਬਲਿਕ।
ਮੈਂਬਰ ਨਾਰਥ ਰੇਲਵੇ ਦੇ ਹੈਗੇ ਹੋ ਤੁਸੀਂ, ਤੁਹਾਡੇ ਵੱਲੋਂ ਵਿਸ਼ੇਸ਼ ਉਪਰਾਲਾ ਅ, ਕੀ ਕਿਹਾ ਜਾ ਸਕਦਾ ਵਾ, ਕਾਂਗਰਸ ਨੂੰ ਸਿਹਰਾ ਜਾਵੇ ਜਾਂ ਭਾਜਪਾ ਨੂੰ ਜਾਵੇ?
को सफल बनाने के
ਸਰ, ਇਹ ਤਾਂ ਦੇਖੋ, ਜਿਹੜਾ ਵੀ ਉਪਰਾਲਾ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਜੋ ਵੀ ਹੈ ਸੈਂਟਰ ਦੇ ਹੈ, ਤਾਂ ਸ਼ਹਿਰ ਵਾਸਤੇ ਹੀ ਉਪਰਾਲਾ ਕੀਤਾ ਗਿਆ, ਚਾਹੇ ਜਿਹੜੀ ਮਰਜ਼ੀ ਪਾਰਟੀ ਵੱਲੋਂ ਕੀਤਾ ਗਿਆ, ਸਾਰਿਆਂ ਨੇ ਰਲ ਕੇ ਕੀਤਾ ਹੈ।
एक बार मेरे साथ सभी बोलेंगे, वंदे वंदे। धन्यवाद आप सभी का और अब हम इंतजार करेंगे हमारी वंदे भारत ट्रेन का।
ਪਰ ਮੌਜੂਦਾ ਸਰਕਾਰ ਜਿਹੜੀ ਬੀਜੇਪੀ ਦੀ ਹੈ, ਸੈਂਟਰ ਦੀ ਹੈ, ਮੋਦੀ ਸਾਹਿਬ ਦਾ ਧੰਨਵਾਦ ਹੈ, ਅਸ਼ਵਨੀ ਵੈਸ਼ਨੋ ਜੀ ਦਾ ਧੰਨਵਾਦ ਹੈ, ਰਵਨੀਤ ਬਿੱਟੂ ਜੀ ਦਾ ਧੰਨਵਾਦ ਹੈ, ਜਿਹੜਾ ਇੰਨਾ ਵੱਡਾ ਉਪਰਾਲਾ ਕੀਤਾ ਹੈ।
धन्यवाद। शर्मा बहुत बहुत ਧੰਨਵਾਦ ਕਰਦਾ।
ਉਪਰਾਲੇ ਤਾਂ ਕਈ ਟਾਈਮ ਤੋਂ ਸਾਰੀ ਪਾਰਟੀਆਂ ਨੇ ਕੀਤੇ ਹੈ, ਰੇਲਵੇ ਸ਼ਹਿਰ ਨੂੰ ਸੁਧਾਰਨ ਵਾਸਤੇ ਵੀ, ਰੇਲਵੇ ਨੂੰ ਵੀ, ਜੋ ਅੱਛਾ ਰੇਲਵੇ ਪਲੇਟਫਾਰਮ ਬਣਾਇਆ ਗਿਆ, ਸਾਰਾ railway ਲਾਈਨਾਂ ਬਣੀਆਂ, ਟਰੈਕ ਬਣੇ, ਪੂਰੇ ਭਾਰਤ ਦੇ ਵਿੱਚ ਸਭ ਸੈਂਟਰ ਦੀ ਦੇਣ ਹੈ, ਮੋਦੀ ਸਾਹਿਬ ਦੀ ਦੇਣ।
ਮੰਗਲਾ ਵੀ ਆਏ, ਬਹੁਤ ਬਹੁਤ ਧੰਨਵਾਦ ਹੈ, ਇੱਥੇ ਸਵਾਗਤ ਹੈ। ਬਸ ਦੋ ਮਿੰਟ ਕਰੀ ਹੈ ਸਾਰੇ, ਹੁਣ ਆਪਾਂ ਟ੍ਰੇਨ ਦਾ welcome ਕਰਨਾ ਹੈ।
ਪਬਲਿਕ ਨੂੰ ਜੋ ਸਮੱਸਿਆਵਾਂ ਆਉਂਦੀਆਂ ਸੀ, ਯਾਤਰੀਆਂ ਨੂੰ ਜੋ ਸਮੱਸਿਆਵਾਂ ਆਉਂਦੀਆਂ ਸੀ, ਤੁਸੀਂ ਮੈਂਬਰ ਰਹੇ ਹੋ, ਤੁਸੀਂ ਮੈਂਬਰ ਮੌਜੂਦਾ ਹੈਗੇ ਹੋ, ਕੀ ਲੱਗਦਾ ਉਹ ਕਿੰਨੀਆਂ ਕੁ ਹੱਲ ਹੋਈਆਂ ਨੇ ਜੀ?
ਤਕਰੀਬਨ ਮੋਸਟਲੀ ਕਈ ਹੱਲ ਹੋਈਆਂ ਨੇ।
ਭਾਰਤ ਮਾਤਾ ਕੀ।
ਜੋ ਪਬਲਿਕ ਨੂੰ ਸਹੂਲਤਾਂ ਚਾਹੀਦੀਆਂ ਸੀ, ਜਿਸ ਤਰ੍ਹਾਂ ਕਿ ਉਰੇ ਏਸੀ ਦੇ ਬੈਠਣ ਵਾਸਤੇ ਪਬਲਿਕ ਨੂੰ ਸਹੂਲਤ ਨਹੀਂ ਸੀ, ਉਹ ਬਣ ਗਿਆ, ਇੱਥੇ ਸਾਰਾ ਬਣਿਆ।
ਹੁਣ ਆਪਾਂ ਆਪਣੀ ਜਗ੍ਹਾ ਤੇ ਬਿਲਕੁਲ ਸਾਵਧਾਨ ਖੜਾਂਗੇ ਔਰ ਜਨਗਣ ਮਨ ਹੋਏਗਾ। ਕਿਰਪਾ ਕਰਕੇ ਸਾਵਧਾਨ ਪੋਜੀਸ਼ਨ ਦੇ ਵਿੱਚ ਖੜੇ ਹੋਣਗੇ।
ਰੇਲਵੇ ਦੀ ਆਵਾਜਾਈ ਦੀ ਦਿੱਕਤ ਸੀ ਪਬਲਿਕ ਨੂੰ, ਟ੍ਰੇਨਾਂ ਘੱਟ ਸੀ, ਉਹ ਟ੍ਰੇਨਾਂ ਦਾ ਦੇਖੋ ਬੈਨੀਫਿਟ ਹੋਇਆ ਸ਼ਹਿਰ ਵਾਲਿਆਂ ਨੂੰ ਵੀ। ਹਾਂਜੀ, ਜੋ ਸੈਂਟਰ ਜੋ ਪਬਲਿਕ ਸਹੂਲਤਾਂ ਸੀ, ਉਹ ਸਾਰੀਆਂ ਤਕਰੀਬਨ ਪੂਰੀਆਂ ਹੀ ਹੋਈਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਰ ਵਧੀਆ ਦੇਖਣ ਨੂੰ ਮਿਲ ਸਕਦਾ ਹੈ?
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟ੍ਰੇਨਾਂ ਨਵੀਆਂ ਸ਼ਹਿਰ ਨੂੰ ਮਿਲਣਗੀਆਂ ਬਹੁਤ ਜਲਦ। ਜ- ਅੱਜ ਇੱਕ ਚੱਲੀ ਆ, ਦੋ ਚੱਲੀਆਂ, ਬਾਹਰੋਂ ਆ ਰਹੀਆਂ ਟ੍ਰੇਨਾਂ, ਜਿੰਨੀਆਂ ਵੀ ਲੰਘਾਈਆਂ ਸਾਰੀਆਂ ਸਾਰੀਆਂ ਨਵੀਆਂ ਟ੍ਰੇਨਾਂ, ਤਿੰਨ ਚਾਰ ਹੋਰ ਵੀ ਮਾਰੇ ਕਰੇਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਨੂੰ ਬਹੁਤ ਬੈਨੀਫਿਟ ਮਿਲੇਗਾ, ਪਬਲਿਕ ਨੂੰ ਮਿਲੇਗਾ ਜੀ।
ਭਾਰਤ ਮਾਤਾ ਕੀ! ਇਹ ਜੈ ਘੋਸ਼ ਬੜਾ ਉੱਚੀ ਲਾਇਆ ਕਰੋ। ਭਾਰਤ ਮਾਤਾ ਕੀ! ਵੰਦੇ ਵੰਦੇ। ਸਾਥੀਓ, ਅੱਜ ਪਟਿਆਲਾ ਲਈ ਇੱਕ ਬਹੁਤ ਵੱਡੇ ਮਾਣ ਦੀ ਗੱਲ ਹੈ, ਜੋ ਸਾਡਾ ਇੱਕ ਸੁਪਨਾ ਸੀ।
ਸ਼ੌਕ ਨਾਲ ਟਰੈਵਲ ਕਰਨ ਔਰ ਇੰਨੀ ਬੁਕਿੰਗ ਕਰੋ ਕਿ ਦੋ ਮਿੰਟ ਦੀ ਬਜਾਏ ਤਿੰਨ ਮਿੰਟ ਰੋਕਣੀ ਪਵੇ ਔਰ ਛੇ ਦਿਨ ਦੀ ਬਜਾਏ ਸੱਤ ਦਿਨ ਚਲਾਉਣੀ ਪਵੇ ਔਰ ਇੱਕ ਵੰਦੇ ਭਾਰਤ ਪਟਿਆਲਾ ਸ਼ਹਿਰ ਨੂੰ ਔਰ ਸਾਊਥ ਮਾਲਵੇ ਨੂੰ ਇੱਕ ਹੋਰ ਵੰਦੇ ਭਾਰਤ ਮਿਲ ਸਕੇ। ਮੈਂ ਸਾਰਿਆਂ ਦਾ ਧੰਨਵਾਦੀ ਹਾਂ। Thank you for the railway team also ਕਿ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਇੱਕ ਵਾਰੀ ਫੇਰ ਰਿਣੀ ਹੈ ਮੇਰੇ ਵੱਡੇ ਸਤਿਕਾਰਯੋਗ ਲੀਡਰ ਸਾਡੇ ਡਾਕਟਰ ਗਾਂਧੀ ਜੀ ਦਾ ਔਰ ਬੀਜੇਪੀ ਦੇ ਰਿਪਰੈਜ਼ੈਂਟੇਟਿਵ, ਕਿਉਂਕਿ ਉਹ ਮੰਤਰੀ ਸਾਹਿਬ ਉਹ ਕਹਿ ਰਹੇ ਸੀ ਆਉਣ ਵਾਲੇ ਨੇ, ਇਹਨਾਂ ਨੇ ਵੀ ਸਹਿਯੋਗ ਦਿੱਤਾ। ਇੱਕ ਵਾਰੀ ਫੇਰ ਬਹੁਤ ਖੁਸ਼ੀ ਦੀ ਗੱਲ ਕਰਕੇ ਜੈ ਹਿੰਦ।
ਡਾਕਟਰ ਗਾਂਧੀ ਕਰ।
ਮੈਂ ਹੁਣ।